ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ? ਮੈਂ ਨਾ ਠੀਕ ਠਾਕ ਹੋਗੇ ਤੇ ਆ ਗਏ ਜੀ ਮੈਂ ਚੋਬਰੋ ਇੱਕ ਹੋਰ ਨਵਾਂ ਵਲੌਗ ਲੈ ਕੇ। ਤੇ ਹੁਣੇ ਹੁਣੇ ਆਏ ਸੀਗੇ ਸਕੂਲੋਂ ਘਰੇ ਤੇ ਟਾਈਮ ਲਗਭਗ ਇੱਕ ਵੱਜ ਗਿਆ ਤੇ ਬੱਚੇ ਬੱਚੇ ਦੇਖਦੇ ਆ ਫਿਰ ਕੀ ਕਰਨਾ। ਬਾਕੀ ਡਾਵਾਂ ਡੋਵਾਂਗੇ ਕਿਉਂ ਮੌਸਮ ਤਾਂ ਹਜੇ ਠੰਡਾ ਹੀ ਆ, ਉਹ ਇੰਨੀ ਗਰਮੀ ਨਹੀਂ ਗੀ, ਤੇ ਇਸ ਕਰਕੇ ਆਪਾਂ ਡਾ ਦਈਏ। ਜਿਹੜੇ ਆਪਣੇ ਤਿੰਨ ਬੱਚੇ ਆ ਡਾਉਣੇ ਤੇ ਤਿੰਨੇ ਡਾ ਦਿੰਦੇ ਆ ਆਪਾਂ, ਠੀਕ ਹੈ ਜੀ। ਬਾਕੀ ਆਪਾਂ ਨਾ ਦੂਜਾ ਬੱਚਾ ਵੀ ਉੱਡਣੇ ਲੱਗ ਗਿਆ, ਵਧੀਆ ਗੇੜੇ ਪਾਉਂਦਾ, ਉਹਨਾਂ ਨਾਲ ਹੀ ਡਰਦਾ ਰਲ ਜਾਂਦਾ। ਇਹ ਡਾ ਦਈਏ ਜੀ। ਆ ਇੱਕ ਆ ਜਿਹੜਾ ਵਧੀਆ ਉੱਡਣ ਲੱਗ ਗਿਆ ਆਪਣਾ ਲਾਲ ਚੀਨਾ ਆ, ਠੀਕ ਹੈ, ਛਤਰੀ ਤੇ ਬਹਿ ਗਿਆ। ਦੋ ਹੋਰ ਕੱਢ ਦਈਏ। ਆਇਆ ਪੁੱਤ ਏ, ਆ ਵੀ ਬਹਿ ਗਿਆ। ਬਾਕੀ ਹੁਣ ਇੱਕ ਰਹਿ ਗਿਆ, ਉਹ ਵੀ ਬਾਹ ਦਈਏ। ਆਇਆ ਪੁੱਤ ਏ, ਸੋਹਣੀਆਂ ਸ਼ਿਕਾਰ ਇਹ ਵਧੀਆ। ਤੇ ਬਾਕੀ ਦੇਖਦੇ ਆ ਪਾਣੀ ਪੂਣੀ ਦੇ ਕੇ ਕਿ ਊਂ ਹੀ ਡਾ ਦਈਏ ਫਿਰ, ਹੈਂ। ਚਲੋ ਦੋ ਦੋ ਚਾਰ ਚਾਰ ਗੇੜੇ ਪਵਾ ਲਈਏ, ਧੁੱਪ ਵੀ ਹੈਗੀ ਆ ਤਾਂ। ਚਲੋ ਮੈਂ ਡਾ ਡੂ ਕੇ ਫਿਰ ਮਿਲਦਾ ਜੀ। ਡਾ ਤੇ ਆ ਤੇ ਆ ਉੱਡਦੇ ਆਪਣੇ ਬੱਚੇ ਤੇ ਕੈਮਰਾ ਬਲਰ ਹੋ ਗਿਆ, ਹੋ ਗਿਆ ਸੈੱਟ ਸ਼ਾਇਦ। ਆ ਆਉਂਦੇ ਡਾਰ ਆਪਣੀ, ਤਿੰਨੇ ਉੱਡੇ ਜਾਂਦੇ ਆ, ਠੀਕ ਹੈ ਜੀ। ਤੇ ਸੈੱਟ ਆ, ਓਕੇ ਰਿਪੋਰਟ ਹੈ। ਆ ਗਏ, ਦੇਖ ਲਓ, ਕਰ ਲਓ ਸ਼ੌਂਕ ਬੱਚਿਆਂ ਦਾ ਵੀ ਉੱਡਦਿਆਂ ਦਾ। ਤੇ ਪਾ ਲਾਂਗੇ ਫਿਰ ਆਪਾਂ, ਇਹਨਾਂ ਨੇ ਤੇ ਊਂ ਤਾਂ ਬਹਿਣਾ ਨੀ ਗਾ, ਇਸ ਕਰਕੇ ਆਪਾਂ ਆਪ ਹੀ ਬਿਠਾ ਲਾਂਗੇ। ਤੇ ਇੱਕ ਕਬੂਤਰ ਬੰਨ੍ਹਦੀਆਂ ਛਾਤਰੀ ਤੇ ਆਪਣਾ ਕਿਹੜਾ ਸੀਗਾ ਇਹ ਜਿਹਦੀ ਮਿਕਸ ਝਾਲਰ ਟੂਸਾ ਆ ਇਹ, ਮੀਨਿੰਗ ਕਿ ਝਾਲਰ ਦੇ ਰੂਪ 'ਚ ਹੀ ਹੈ। ਤੇ ਬੱਚੇ ਕਿਧਰੇ ਗਏ? ਆ ਰਹੇ ਆ ਫਿਰਦੇ, ਠੀਕ ਹੈ ਜੀ। ਤੇ ਬੱਚੇ ਬੰਨੀਏ ਕਬੂਤਰ ਕਬਾਤਰ, ਫਿਰ ਮਿਲਦੇ ਆ। ਹਾਂਜੀ, ਤੇ ਚੋਬਰੋ ਬੱਚੇ ਆਪਣੇ ਵਾਹਵਾ ਚੜ੍ਹ ਗਏ ਆ ਤੇ ਇੱਥੇ ਬੈਰੀ ਵੀ ਫਿਰਦੀ ਆ, ਆ ਆਉਂਦੀ ਇੱਥੇ ਆ, ਪਤਾ ਨਹੀਂ ਹੁਣ ਕੈਮਰੇ 'ਚ ਰਿਕਾਰਡ ਹੁੰਦੀ ਪਈ ਹੈ ਕਿ ਨਹੀਂ। ਤੇ ਬੱਚੇ ਨਾ ਵਾਹਵਾ ਚੜ੍ਹ ਚੁੱਕੇ ਆਪਣੇ, ਇਸ ਕਰਕੇ ਲਾ ਲਈਏ ਯਾਰ, ਕਿਉਂ ਬੈਰੀ ਫਿਰਦੇ ਆ, ਡਰ ਵੀ ਪੂਰਾ।
ਬੱਚੇ ਤਾਂ ਆਪਣੇ ਆ ਆਉਂਦੇ, ਵੇਖ ਲਓ ਵਾਹਵਾ ਚੜ੍ਹੇ ਫਿਰਦੇ ਆ ਆਰੇ। ਤੇ ਬੈਰੀ ਵੀ ਇੱਥੇ ਜੇ ਆ, ਉੱਥੇ ਜੇ ਫਿਰਦੀ ਆ, ਪਤਾ ਨਹੀਂ ਹੁਣ ਕਿੱਧਰੇ ਗਈ। ਚਲੋ ਫਿਰ ਦੇਖਦੇ ਆ ਕੀ ਕਰਨਾ। ਬੱਚੇ ਬੁੱਚੇ ਲਾ ਕੇ ਚੜ੍ਹ ਗਏ ਸੀਗੇ ਜੋਬਰੋ ਥੱਲੇ ਤੇ ਬੱਚੇ ਬਹਿ ਗਏ ਸੀਗੇ। ਘੰਟਾ ਉੱਡੇ ਮੀਨਿੰਗ ਬਹਿ ਗਏ ਸੀਗੇ ਇੱਕ ਵਜੇ, ਵਧੀਆ ਉੱਡ ਗਏ। ਚਲੋ ਆਹ ਵੀ ਵਧੀਆ ਉੱਡਿਆ ਅੱਜ ਬੱਚਾ, ਕੱਲ੍ਹ ਤੇ ਥੋੜ੍ਹਾ ਹੀ ਉੱਡਦਾ ਸੀਗਾ, ਉਹ ਵੀ ਵਧੀਆ, ਆਹ ਵੀ ਵਧੀਆ ਉੱਡਿਆ। ਠੀਕ ਹੈ ਜੀ, ਤੇ ਓਕੇ ਰਿਪੋਰਟ ਹੈ। ਤੇ ਫਿਰ ਸ਼ਾਮ ਨੂੰ ਮਿਲਾਂਗੇ, ਦਾਣਾ ਦਾ ਦਾਣਾ ਪਾਣੀ ਪਾਵਾਂਗੇ ਫਿਰ। ਠੀਕ ਹੈ ਜੀ, ਓਕੇ।
ਹਾਂਜੀ, ਤੇ ਆ ਗਏ ਸੀਗੇ ਜੋਬਰੋ, ਸ਼ਾਮ ਦਾ ਵੇਲਾ ਹੋ ਗਿਆ ਤੇ ਉੱਤੇ ਆ ਗਏ ਸੀਗੇ ਤੇ ਕਾਫੀ ਜ਼ਿਆਦਾ ਹਨੇਰਾ ਜਿਹਾ ਹੋ ਚੁੱਕਿਆ ਵਾ। ਮੈਂ ਵੀ ਨਹਾ ਧੋ ਕੇ ਆਇਆ ਤੇ ਗੁਰਦੁਆਰੇ ਜਾਂਦੇ ਆ। ਮੈਂ ਕਿਹਾ ਟਰੇਟਰ ਚੱਕ ਦਈਏ, ਦਾਣਾ ਪਾਣੀ ਪਾਤਾ ਸੀਗਾ ਆਪਾਂ। ਠੀਕ ਹੈ ਜੀ, ਪਾਣੀ ਪੂਣੀ ਧਰ ਗਿਆ ਸੀ, ਸੈੱਟ ਬੈਠੇ ਓਕੇ ਰਿਪੋਰਟ ਆਪਣੇ ਜਾਨਵਰ। ਠੀਕ ਹੈ ਜੀ, ਚੈੱਕ ਕਰ ਲਓ। ਠੀਕ ਹੈ ਜੀ, ਤੇ ਟਰੇ ਚੱਕ ਦਈਏ ਤੇ ਦਾਣੇ ਥੋੜ੍ਹੇ ਬਹੁਤੇ ਖਾਧੇ ਆ, ਖਾਧੇ ਸੌਰੀ। ਤੇ ਇਹਦੇ ਨਾਲ ਹੀ ਵਲੌਗ the and ਕਰੀਏ ਤੇ ਕੱਲ੍ਹ ਨੂੰ ਮਿਲਾਂਗੇ ਆਪਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਚੋਬਰੋ। ਤੇ ਤਾਲਾ ਤੂਲਾ ਲਾ ਦਈਏ ਤੇ ਫਿਰ ਕੱਲ੍ਹ ਨੂੰ ਵੀ ਆਪਾਂ ਉਡਾਵਾਂਗੇ। ਠੀਕ ਹੈ ਜੀ, ਤੇ ਤੇ ਤਾਲਾ ਲੱਗ ਜਾ। ਹੂੰ ਹੂੰ ਬੜਾ ਪੰਗਾ। ਇੱਕ ਮਿੰਟ, ਮੈਂ ਤਾਲਾ ਲਾ ਲਾਂ ਚੋਬਰੋ। ਹਾਂਜੀ, ਤਾਲਾ ਲਾਤਾ ਤੇ ਟਰੇ ਚੱਕ ਕੇ ਰੱਖ ਲਈਏ। ਚਲੋ ਇੱਥੇ ਪਈ ਰਹਿੰਦੀ ਹੈ, ਤੜਕੇ ਪਾਵਾਂਗੇ ਫਿਰ ਤਾਜ਼ੇ ਫਰੈਸ਼। ਤੇ ਵਧੀਆ ਚਲੋ ਮੌਸਮ ਹੈ ਠੰਡਾ ਹੋ ਗਿਆ ਤੇ ਵਧੀਆ ਬੱਚੇ ਉੱਡਣ ਲੱਗ ਗਏ। ਠੀਕ ਆ ਜੀ, ਤੇ ਕੱਲ੍ਹ ਨੂੰ ਮਿਲਦੇ ਆ ਚੋਬਰੋ।